ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਦੇਸ਼ ਦੀ ਪਾਰਲੀਮੈਂਟ ਪਾਸ ਕਰੋ, ਪਾਸ ਕਰੋ, ਪਾਸ ਕਰੋ। ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਦੇਸ਼ ਦੀ ਪਾਰਲੀਮੈਂਟ ਪਾਸ ਕਰੋ, ਪਾਸ ਕਰੋ, ਪਾਸ ਕਰੋ। ਨੌਜਵਾਨ ਪੀੜ੍ਹੀ ਲਈ ਰੁਜ਼ਗਾਰ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ।
ਸਰਬ ਭਾਰਤ ਨੌਜਵਾਨ ਸਭਾ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਬਨੇਗਾ ਪ੍ਰਾਪਤੀ ਮੁਹਿੰਮ ਦੇ ਬੈਨਰ ਹੇਠ ਅੱਜ ਇੱਥੇ ਡਿਪਟੀ ਕਮਿਸ਼ਨਰ ਦਫ਼ਤਰ ਅੱਗੇ 90 ਘੰਟੇ ਕੰਮ ਹਫਤੇ ਦੀ ਤਜਵੀਜ਼ ਖਿਲਾਫ ਅਤੇ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਅਤੇ 6 ਘੰਟੇ ਦੀ ਕਾਨੂੰਨੀ ਕੰਮ ਦਿਹਾੜੀ ਦੀ ਪ੍ਰਾਪਤੀ ਲਈ ਇੱਥੇ ਬਨੇਗਾ ਵਲੰਟੀਅਰਜ਼ ਵੱਲੋਂ "ਬਨੇਗਾ ਐਕਸ਼ਨ ਡੇ" ਤੇ ਪ੍ਰਦਰਸ਼ਨ ਕੀਤਾ ਗਿਆ। ਆਓ ਸੁਣਦੇ ਹਾਂ ਆਗੂਆਂ ਨੇ ਕੀ ਕਿਹਾ।
ਬਨੇਗਾ ਪ੍ਰਾਪਤੀ ਮੁਹਿੰਮ ਦੇ ਬੈਨਰ ਹੇਠ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਤੇ ਸਰਬ ਭਾਰਤ ਨੌਜਵਾਨ ਸਭਾ ਵੱਲੋਂ 2025 ਦੇ ਪਹਿਲੇ ਮਹੀਨੇ ਤੋਂ ਜਿਹੜੀ ਉਹ ਸ਼ੁਰੂਆਤ ਕੀਤੀ ਸੀ ਕਿ ਦੇਸ਼ ਭਰ ਦੇ ਵਿੱਚ ਜਿਹੜੀ ਅੱਜ ਬੇਰੁਜ਼ਗਾਰੀ ਹੈ, ਵੱਡੇ ਵੱਡੇ ਪੱਧਰ ਤੇ ਜਿਹੜੀ ਉਹ ਵੱਧ ਰਹੀ ਹੈ। ਅਸੀਂ ਪੰਜਾਬ ਦੇ ਵਿੱਚ ਹਰ ਮਹੀਨੇ ਜਿਹੜਾ ਅਖੀਰਲੇ ਸ਼ੁੱਕਰਵਾਰ ਤੈਅ ਕੀਤਾ ਹੋਇਆ ਕਿ ਪੂਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਮੂਹਰੇ ਜਾਂ ਤਹਿਸੀਲ ਪੱਧਰ ਤੇ ਨੌਜਵਾਨ ਵਿਦਿਆਰਥੀਆਂ ਵੱਲੋਂ ਇੱਕ ਮੰਗ ਲੈ ਕੇ ਕਿ ਸਾਡੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬਨੇਗਾ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਬਣਨਾ ਚਾਹੀਦਾ, ਜਿਹੜਾ ਹਰ ਇੱਕ ਦੇ ਲਈ, ਉਹ ਚਾਹੇ ਅਨਪੜ੍ਹ ਹੈ, ਚਾਹੇ ਪੜ੍ਹਿਆ ਲਿਖਿਆ, ਉਹਦੀ ਯੋਗਤਾ ਮੁਤਾਬਕ ਜਿਹੜੀ ਉਹਨੂੰ ਤਨਖਾਹ ਦਿੱਤੀ ਜਾਵੇ ਔਰ ਉਹਨੂੰ ਜਿਹੜਾ ਕੰਮ ਕਿਰਤ ਦਿੱਤੀ ਜਾਵੇ। ਕਿਉਂਕਿ ਅੱਜ ਅਸੀਂ ਦੇਸ਼ ਪੱਧਰ ਦੀ ਜਦੋਂ ਹਾਲਾਤ ਦੇਖਦੇ ਹਾਂ ਤਾਂ ਕੋਈ ਸੌਖੇ ਚੰਗੇ ਤਰੀਕੇ ਨਾਲ ਨਹੀਂ ਨੇ। ਅੱਜ ਸਾਡੇ ਦੁਨੀਆ ਪੱਧਰ ਤੇ ਜਿਹੜੇ ਅਸੀਂ ਆਂਕੜੇ ਜਦੋਂ ਫਰੋਲਦੇ ਹਾਂ ਤਾਂ ਸਾਡੇ ਜਦੋਂ ਭੁੱਖਮਰੀ ਦੀ ਜਦੋਂ ਗੱਲ ਆਉਂਦੀ ਹੈ ਤਾਂ ਸਾਡਾ ਦੇਸ਼ ਜਿਹੜੇ ਉਹ ਪਹਿਲੇ ਨੰਬਰ ਤੇ ਆਉਂਦਾ ਹੈ ਕਿ ਸਭ ਤੋਂ ਵੱਧ ਜਿਹੜੀ ਭੁੱਖਮਰੀ ਸਾਡੇ ਦੇਸ਼ ਦੀ ਹੈ। ਬੇਰੁਜ਼ਗਾਰੀ ਜਦੋਂ ਗੱਲ ਕਰਦੇ ਹਾਂ, ਦੁਨੀਆ ਪੱਧਰ ਦੀ ਅਸੀਂ ਜਦੋਂ ਗੱਲ ਕਰਦੇ ਹਾਂ ਤਾਂ ਸਭ ਤੋਂ ਵੱਧ ਬੇਰੁਜ਼ਗਾਰੀ ਸਾਡੇ ਦੇਸ਼ ਦੇ ਵਿੱਚ ਹੈ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਸਭ ਤੋਂ ਵੱਧ ਜਿਹੜੇ ਉਹ ਨੌਜਵਾਨ ਜਿਹੜੇ ਹੈ, ਪੀੜ੍ਹੀ ਜਿਹੜੀ ਹੈ ਨੌਜਵਾਨ ਹੈ। ਤਾਂ ਫਿਰ ਅਸੀਂ ਉੱਥੇ ਮੰਗ ਕਰਦੇ ਹਾਂ ਕਿ ਇਹਨਾਂ ਨੌਜਵਾਨ ਪੀੜ੍ਹੀ ਨੂੰ, ਕਿਉਂਕਿ ਸਾਡੀ ਜਿਹੜੀ ਹੈ ਤਰੱਕੀ, ਕਿਉਂਕਿ ਅਸੀਂ ਕਹਿੰਦੇ ਹਾਂ ਕਿ ਦੇਸ਼ ਦੀ ਜਿਹੜੀ ਰੀੜ੍ਹ ਦੀ ਹੱਡੀ ਨੌਜਵਾਨ ਹੁੰਦੇ ਨੇ, ਤਾਂ ਫਿਰ ਜਦੋਂ ਨੌਜਵਾਨਾਂ ਨੂੰ ਕੰਮ ਨਹੀਂ ਦਿੱਤਾ ਜਾਂਦਾ ਤਾਂ ਫਿਰ ਉਹ ਦੇਸ਼ ਦੀ ਜਿਹੜੀ ਹੈ ਆਰਥਿਕਤਾ ਤੇ ਜਾਂ ਹੋਰ ਉਹ ਦੇਸ਼ ਨੂੰ ਵੱਡੇ ਪੱਧਰ ਤੇ ਲਿਜਾਣ ਦੇ ਵਿੱਚ ਉਹ ਜਿਹੜਾ ਸਹਿਯੋਗ ਨਹੀਂ ਦੇ ਸਕਦੇ, ਉਹ ਓਨਾ ਤੱਕ ਨਹੀਂ ਦੇ ਸਕਦੇ ਜਿੰਨਾ ਤੱਕ ਉਹਨਾਂ ਕੋਲ ਕੋਈ ਆਪਸ਼ਨ ਨਾ ਹੋਵੇਗੀ, ਜਿੰਨਾ ਤੱਕ ਉਹਨਾਂ ਕੋਲ ਜਿਹੜੀ ਹੈ ਉਹ ਰੁਜ਼ਗਾਰ ਦਾ ਪ੍ਰਬੰਧ ਨਾ ਹੋਵੇਗਾ। ਸੋ ਅਸੀਂ ਇਹ ਪੰਜਾਬ ਪੱਧਰ ਤੇ ਜਿਹੜਾ ਇਹ ਹਰ ਮਹੀਨੇ ਜਿਹੜਾ ਅਖੀਰਲੇ ਸ਼ੁੱਕਰਵਾਰ ਜਿਹੜਾ ਉਹ ਪ੍ਰੋਗਰਾਮ ਜਿਹੜਾ ਉਹ ਲੈ ਕੇ ਚੱਲੇ ਹੋਏ ਆ ਬਨੇਗਾ। ਦੂਜੀ ਜਿਹੜੀ ਅਸੀਂ ਮੰਗ ਕਰਦੇ ਆ ਕਿ ਅੱਜ ਅਸੀਂ ਜਦੋਂ ਗਰਮੀਆਂ ਦੇ ਦਿਨ ਆ ਚੁੱਕੇ ਨੇ, ਪੰਜਾਬ ਦੇ ਵਿੱਚ, ਦੇਸ਼ ਦੇ ਭਰ ਦੇ ਵਿੱਚ ਵਾਤਾਵਰਨ ਜਿਹੜਾ ਉਹ ਬੜੇ ਜਿਹੜਾ ਉਹ ਵੱਧ ਚੁੱਕਿਆ ਹੈ। ਉੱਥੇ ਅਸੀਂ ਮੰਗ ਕਰਦੇ ਹਾਂ ਕਿ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੇ ਉਹ ਰੁੱਖ ਲਗਾਉਣ ਦੀ ਜਿਹੜੀ ਗੱਲ ਹੁੰਦੀ ਹੈ ਤਾਂ ਕਿਹੜੇ ਤਰੀਕੇ ਨਾਲ ਰੁੱਖ ਲਗਾਉਣ ਦੀ ਜਿਹੜੀ ਉਹ ਮੁਹਿੰਮ ਚਲਾਉਣੀ ਚਾਹੀਦੀ ਹੈ। ਕਿ ਇੱਥੇ ਅਸੀਂ ਆਪਣੇ ਪੱਧਰ ਤੇ ਵੀ, ਅਸੀਂ ਜਥੇਬੰਦੀਆਂ ਵੱਲੋਂ ਵੀ ਉਹਦੇ ਤੇ ਜਿਹੜਾ ਉਹ ਕੰਮ ਕਰ ਰਹੇ ਹਾਂ, ਪਰ ਅਸੀਂ ਸਰਕਾਰਾਂ ਨੂੰ ਵੀ ਕਹਿੰਦੇ ਹਾਂ ਕਿ ਇਹ ਮੁੱਖ ਕੰਮ ਸਰਕਾਰਾਂ ਦਾ ਹੈ, ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਜਿਹੜੀ ਸਾਡੇ ਜਿਨ੍ਹਾਂ ਨੇ ਸਾਨੂੰ ਚੁਣਿਆ ਹੈ, ਉਹਨਾਂ ਲੋਕਾਂ ਲਈ ਅਸੀਂ ਜਿਹੜਾ ਵਾਤਾਵਰਨ ਕਿਸ ਤਰੀਕੇ ਨਾਲ ਦੇਣਾ ਹੈ। ਸੋ ਪਹਿਲਾ ਕੰਮ ਇਹ ਸਰਕਾਰਾਂ ਦਾ ਸਭ ਤੋਂ ਬਣਦਾ ਹੈ। ਦੂਜਾ ਕੰਮ ਫਿਰ ਜਿਹੜੀਆਂ ਹੋਰ ਜਥੇਬੰਦੀਆਂ ਨੇ, ਇਹ ਉਹਨਾਂ ਨੇ ਜਿਹੜਾ ਉਹ ਕੰਮ ਕਰਦੇ ਨੇ। ਅਸੀਂ ਤੀਜੀ ਜਿਹੜੀ ਸਾਡੀ ਮੰਗ ਹੈ ਅੱਜ ਦੇ ਦਿਨ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬ ਯੂਨੀਵਰਸਿਟੀ ਵੱਲੋਂ ਇੱਕ ਪਿਛਲੇ ਦਿਨਾਂ ਦੇ ਵਿੱਚ ਇੱਕ ਐਲਾਨ ਕੀਤਾ ਗਿਆ ਸੀ, ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਕਿ ਜਿਹੜੇ ਵਿਦਿਆਰਥੀ, ਉਹ ਮੰਗ ਕੀ ਕੀਤੀ ਗਈ ਸੀ ਕਿ ਵਿਦਿਆਰਥੀ ਉਹ ਐਡਮਿਸ਼ਨ ਲੈ ਸਕਦੇ ਨੇ ਜਿਹੜੇ ਸਾਡੇ ਉਹ ਨੋਟੀਫਿਕੇਸ਼ਨ ਤੇ ਸਾਈਨ ਕਰਨਗੇ। ਉਹ ਸ਼ਰਤਾਂ ਰੱਖੀਆਂ ਗਈਆਂ ਨੇ ਕਿ ਵਿਦਿਆਰਥੀ ਸਾਡੀ ਆਗਿਆ ਤੋਂ ਬਗੈਰ ਜਿਹੜੇ ਉਹ ਧਰਨਾ ਨਹੀਂ ਲਾ ਸਕਣਗੇ ਯੂਨੀਵਰਸਿਟੀ ਦੇ ਵਿੱਚ, ਪੰਜਾਬ ਯੂਨੀਵਰਸਿਟੀ ਦੇ ਵਿੱਚ। ਵਿਦਿਆਰਥੀ ਜਿੱਥੇ ਜੇ ਧਰਨਾ ਲਾਣਗੇ, ਅਸੀਂ ਥਾਂ ਦੱਸਾਂਗੇ ਕਿਹੜੀ ਥਾਂ ਹੋਏਗੀ ਯੂਨੀਵਰਸਿਟੀ ਦੇ ਵਿੱਚ, ਉੱਥੇ ਹੀ ਜਿਹੜਾ ਉਹ ਧਰਨਾ ਲਾਣਗੇ। ਅਸੀਂ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ, ਸਰਬ ਭਾਰਤ ਨੌਜਵਾਨ ਸਭਾ ਵੱਲੋਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਕਿ ਵਿਦਿਆਰਥੀਆਂ ਦੇ ਜਿਹੜੇ ਮੌਲਿਕ ਅਧਿਕਾਰ ਨੇ, ਇਹ ਉਹਨਾਂ ਕੋਲ ਜਿਹੜੇ ਉਹ ਖੋਹੇ ਜਾ ਰਹੇ ਨੇ, ਇਹ ਉਹਨਾਂ ਤੋਂ ਜਿਹੜੇ ਉਹ ਦੂਰ ਨਹੀਂ ਕਰ ਸਕਦੇ। ਤਾਂ ਇਹ ਜਿਹੜਾ ਇਹ ਤੁਰੰਤ ਜਿਹੜਾ ਉਹ ਵਾਪਸ ਲੈਣਾ ਚਾਹੀਦਾ। ਇਕੱਲੀ ਪੰਜਾਬ ਯੂਨੀਵਰਸਿਟੀ ਨਹੀਂ, ਪੰਜਾਬੀ ਯੂਨੀਵਰਸਿਟੀ ਵਿੱਚ ਵੀ ਜਿਹੜਾ ਇਹ ਐਲਾਨ ਕੀਤਾ ਗਿਆ ਕਿ 300 ਮੀਟਰ ਦੇ ਦਾਇਰੇ ਦੇ ਬਾਹਰ ਜਿਹੜਾ ਤੁਸੀਂ ਇਹ ਧਰਨਾ ਪ੍ਰਦਰਸ਼ਨ ਕਰ ਸਕਦੇ ਜੇ, ਔਰ ਉੱਥੇ ਜਿਹੜਾ ਅਸਿਸਟੈਂਟ ਪ੍ਰੋਫੈਸਰਾਂ ਦਾ ਜਿਹੜਾ ਉਹ ਧਰਨਾ ਲੱਗਾ ਹੈ, ਉਹਨੂੰ ਚੁੱਕਣ ਦੀ ਜਿਹੜੀ ਉਹ ਗੱਲ ਕੀਤੀ ਗਈ ਔਰ ਚੇਤਾਵਨੀ ਵੀ ਉਹਨਾਂ ਨੂੰ ਦਿੱਤੀ ਗਈ ਪ੍ਰੋਫੈਸਰਾਂ ਨੂੰ ਕਿ ਤੁਸੀਂ ਆਪਣਾ ਧਰਨਾ ਚੁੱਕੋ, ਨਹੀਂ ਤਾਂ ਤੁਹਾਡੇ ਤੇ ਜਿਹੜੀ ਕਾਰਵਾਈ ਹੋਏਗੀ। ਜੇ ਇਸ ਤਰੀਕੇ ਨਾਲ ਕੋਈ ਕੱਲ੍ਹ ਨੂੰ ਗੱਲ ਹੁੰਦੀ ਹੈ ਤਾਂ ਅਸੀਂ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਵਿਦਿਆਰਥੀਆਂ ਵੱਲੋਂ, ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਇਸ ਗੱਲ ਦਾ ਵਿਰੋਧ ਕਰਾਂਗੇ ਔਰ ਵੱਡਾ ਜਿਹੜਾ ਐਕਸ਼ਨ ਕਰਨ ਦਾ ਜਿਹੜੀ ਉਹ ਗੱਲ ਕਰਾਂਗੇ।
ਬਹੁਤ ਵਧੀਆ।
ਅਸੀਂ ਅੱਜ ਸਰਬ ਭਾਰਤ ਨੌਜਵਾਨ ਸਭਾ ਔਰ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਪੂਰੇ ਪੰਜਾਬ ਦੇ ਵਿੱਚ ਬਨੇਗਾ ਐਕਸ਼ਨ ਡੇ, ਜਿਹੜਾ ਅਸੀਂ ਹਰ ਮਹੀਨੇ ਦੇ ਆਖਰੀ ਸ਼ੁੱਕਰਵਾਰ, ਦੇਸ਼ ਦੀ ਜੇ ਗੱਲ ਕਰੀਏ, ਚਾਹੇ ਪੰਜਾਬ ਦੀ ਗੱਲ ਕਰੀਏ, ਤਾਂ ਬੜੀ ਵੱਡੀ ਪੱਧਰ ਤੇ ਜਿਹੜੀ ਨੌਜਵਾਨ ਪੀੜ੍ਹੀ ਹੈ, ਸਾਡੇ ਦੇਸ਼ ਦੀ ਜਵਾਨੀ ਹੈ, ਉਹ ਬੇਰੁਜ਼ਗਾਰ ਹੈ। ਤਾਂ ਅਸੀਂ ਦੇਸ਼ ਦੀ ਜਵਾਨੀ ਦੀ ਰੁਜ਼ਗਾਰ ਦੀ ਗਰੰਟੀ ਦੇ ਲਈ ਸਾਡੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ, ਜਿਹਨੂੰ ਅਸੀਂ ਬਨੇਗਾ ਦਾ ਰੂਪ ਦਿੱਤਾ ਹੈ, ਉਹ ਸਾਡੇ ਦੇਸ਼ ਦੀ ਪਾਰਲੀਮੈਂਟ 'ਚ ਪਾਸ ਹੋਵੇ ਤਾਂ ਕਿ ਹਰ ਇੱਕ ਨੌਜਵਾਨ ਦੇ ਲਈ ਜਿਹੜਾ ਉਹ ਰੁਜ਼ਗਾਰ ਦੇ ਰਸਤੇ ਜਿਹੜੇ ਖੁੱਲ੍ਹਣ। ਤਾਂ ਜਿਹੜੀ ਸਾਡੇ ਦੇਸ਼ ਦੀ ਜਵਾਨੀ ਬੜੀ ਵੱਡੀ ਪੱਧਰ ਤੇ ਉਹ ਨਿਰਾਸ਼ਾ ਦੇ ਵਿੱਚ ਹੈ, ਕਿਉਂਕਿ ਬਹੁਤ ਸਾਰੇ ਜਿਹੜੇ ਅਦਾਰੇ ਉਹ ਖਤਮ ਕੀਤੇ ਜਾ ਰਹੇ ਨੇ। ਪਿਛਲੇ 25 ਸਾਲਾਂ ਤੋਂ ਜੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਕਾਲਜਾਂ ਦੇ ਵਿੱਚ ਪ੍ਰੋਫੈਸਰ ਦੀ ਭਰਤੀ ਜਿਹੜੀ ਪਿਛਲੇ 25 ਸਾਲ ਤੋਂ ਨਹੀਂ ਹੋਈ, ਤਾਂ ਇਸ ਲਈ ਅਸੀਂ ਸਰਬ ਭਾਰਤ ਨੌਜਵਾਨ ਸਭਾ ਔਰ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਇਸ 2025 ਦੇ ਵਿੱਚ ਜਨਵਰੀ ਮਹੀਨੇ ਤੋਂ ਸ਼ੁਰੂ ਕਰਕੇ ਅਸੀਂ ਲਗਾਤਾਰ ਹਰ ਮਹੀਨੇ ਦੇਸ਼ ਦੀ ਜਵਾਨੀ ਦੇ ਲਈ ਰੁਜ਼ਗਾਰ ਦੀ ਗਰੰਟੀ ਦੇ ਲਈ ਜਿਹੜੀ ਉਹ ਮੰਗ ਕਰ ਰਹੇ ਹਾਂ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇੱਕ ਕਾਨੂੰਨ ਬਣੇ, ਤਾਂ ਉਸ ਦੇ ਲਈ ਜਿਹੜਾ ਅੱਜ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ।
ਇਹ ਬਨੇਗਾ ਐਕਸ਼ਨ ਡੇ ਹੈ, ਇਹ ਛੇਵੀਂ ਵਾਰ ਕਰ ਰਹੇ ਹਾਂ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਇਹ ਜਿਹੜਾ ਨੌਜਵਾਨ ਪੀੜ੍ਹੀ ਵੱਲੋਂ ਸਰਬ ਭਾਰਤ ਨੌਜਵਾਨ ਸਭਾ ਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਇਹ ਪ੍ਰੋਗਰਾਮ ਕਰਿਆ ਜਾ ਰਿਹਾ ਹੈ, ਕਿਉਂਕਿ ਜਿੱਥੇ ਨੌਜਵਾਨ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਤੇ ਸਰਬ ਭਾਰਤ ਨੌਜਵਾਨ ਸਭਾ ਇਹ ਪ੍ਰੋਗਰਾਮ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਰ ਰਹੀ ਹੈ, ਅਸੀਂ ਉੱਥੇ ਹੀ ਮੰਗ ਕਰਦੇ ਹਾਂ ਸਾਡੇ ਜਿਹੜੇ ਚੁਣੇ ਹੋਏ ਜਿਹੜਾ ਪਾਰਲੀਮੈਂਟ ਮੈਂਬਰ ਨੇ, ਕਿਉਂਕਿ ਉਹ ਇਹ ਕਾਨੂੰਨ ਜਿਹੜਾ ਦੇਸ਼ ਦੀ ਪਾਰਲੀਮੈਂਟ 'ਚ ਬਣਨਾ ਹੈ, ਤਾਂ ਉਹਨਾਂ ਦਾ ਫਰਜ਼ ਬਣਦਾ ਹੈ ਕਿ ਦੇਸ਼ ਦੀ ਪਾਰਲੀਮੈਂਟ 'ਚ ਜਿਹੜਾ ਇਹ ਕਾਨੂੰਨ ਜਾ ਚੁੱਕਾ ਹੈ, ਉਹਦੇ ਤੇ ਬਹਿਸ ਕਰਨ ਤੇ ਉਹ ਤੋਂ ਪਾਸ ਕਰਕੇ ਇਹ ਨੌਜਵਾਨ ਪੀੜ੍ਹੀ ਲਈ ਕਾਨੂੰਨ ਬਣੇ, ਕਿਉਂਕਿ ਅਸੀਂ ਜਿਹੜਾ ਹੈ ਬਾਹਰ ਦੀ ਲੜਾਈ ਲੜ ਰਹੇ ਹਾਂ ਤੇ ਅੰਦਰ ਦੀ ਲੜਾਈ ਲੜਨੀ ਸਾਡੇ ਦੇਸ਼ ਦੇ ਜਿਹੜੇ ਚੁਣੇ ਹੋਏ ਐਮਪੀ ਨੇ ਉਹਨਾਂ ਦੀ ਬਣਦੀ ਹੈ। ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਅੰਦਰ ਵੀ ਇਹ ਜਿਹੜਾ ਕਾਨੂੰਨ ਦੀ ਲੜਾਈ ਲੜੀ ਜਾਣੀ ਚਾਹੀਦੀ।
ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ ਬਨੇਗਾ ਕਾਨੂੰਨ ਜੋ ਕਿ ਪਾਰਲੀਮੈਂਟ ਵਿੱਚ ਪਾਸ ਹੋਵੇ। ਅਸੀਂ ਹਰ ਮੰਥ ਦੇ ਸ਼ੁੱਕਰਵਾਰ ਨੂੰ ਇਹ ਐਕਸ਼ਨ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਬਨੇਗਾ ਕਾਨੂੰਨ ਪਾਰਲੀਮੈਂਟ ਵਿੱਚ ਪਾਸ ਕੀਤਾ ਜਾਵੇ ਤਾਂ ਕਿ ਹਰੇਕ ਨੌਜਵਾਨ ਪੀੜ੍ਹੀ ਨੂੰ ਰੋਜ਼ਗਾਰ ਦਿੱਤਾ ਜਾਵੇ। ਇਹ ਕਾਨੂੰਨ ਭਗਤ ਸਿੰਘ ਦੇ ਨਾਮ ਤੇ, ਭਗਤ ਸਿੰਘ ਕੌਮੀ ਰੋਜ਼ਗਾਰ ਗਰੰਟੀ ਐਕਟ ਦੇ ਨਾਮ ਤੇ ਬਣਾਇਆ ਜਾਵੇ ਤਾਂ ਕਿ ਸਾਡੇ ਪੰਜਾਬ ਵਿੱਚ ਜੋ 1 ਕਰੋੜ ਤੋਂ ਵੀ ਵੱਧ ਨੌਜਵਾਨ ਪੀੜ੍ਹੀ ਬੇਰੁਜ਼ਗਾਰ ਹੈ, ਉਹਨਾਂ ਨੂੰ ਰੋਜ਼ਗਾਰ ਦਿੱਤਾ ਜਾਵੇ। ਅਸੀਂ ਅੱਜ ਵੇਖਦੇ ਹਾਂ ਵੀ ਇੰਨੇ ਪੜ੍ਹ ਲਿਖ ਕੇ ਵੀ ਨੌਜਵਾਨ ਵਿਹਲੇ ਫਿਰਦੇ ਆ, ਨਸ਼ਿਆਂ ਵਿੱਚ ਲੱਗੇ ਫਿਰਦੇ ਆ ਤੇ ਉਹਨਾਂ ਨੂੰ ਰੋਜ਼ਗਾਰ ਗਰੰਟੀ ਕਰਦਾ ਐਕਟ, ਬਨੇਗਾ ਕਾਨੂੰਨ ਪਾਰਲੀਮੈਂਟ ਵਿੱਚ ਪਾਸ ਕੀਤਾ ਜਾਵੇ। ਸਾਡੀ ਇਹ ਮੰਗ ਹੈ ਤੇ ਸਾਡੀ ਇਹ ਮੰਗ ਨੂੰ ਪੂਰਾ ਕੀਤਾ ਜਾਵੇ।
ਬਨੇਗਾ ਐਕਟ।